ਇਹਦੇ ਨਾਲ ਦਿਨ ਰਾਤ ਇੱਥੇ ਪਲਾਨ ਕਰ ਹੁੰਦਾ ਰਿਹਾ ਤੇ ਮੈਂ ਇਹਨੂੰ ਮਰਾ ਮੋਟਾ ਪੁੱਛਿਆ ਵੀ ਕੀ ਤੇਰੇ ਨਾਲ ਹਾਲਾਤ ਹੋਏ ਨੇ ਮੈਨੂੰ ਸਾਰਾ ਕੁਝ ਦੱਸਿਆ ਕਿ ਮੇਰੇ ਨਾਲ ਆਹ ਹਾਲਾਤ ਹੋਏ ਨੇ ਹਾਂ ਸਾਹਿਬ ਵਾਇਦਨ ਜੀ ਕੀ ਫਤਿਹ ਢੁੱਟੂ ਬਾਗੀ ਤੇ ਬੇਨਤੀ ਕਰਦੀ ਆ ਫੀਸ ਵੀ ਜਲਦ ਨੂੰ ਆ ਕੇ ਲੈ ਜਾਓ ਤੇ ਇੱਥੇ ਬਿਲ ਦਾ ਸੱਤ ਸੱਤ ਕੁੱਤੇ ਦਸ਼ਕ ਵਾਂ ਕੇ ਫਿਰ ਕਲਪ ਕਰਦੇ ਨੇ ਕੋਈ ਪਾਲੀਵਾਸ ਨੂੰ ਹੋਗਾ ਤੇ ਮੇਰੇ ਭਰਾ ਦੇ ਵੀ ਬੇਕ ਵਾਲਾ ਆਇਆ ਹੈ ਜੇ ਫੀਸ ਰਿਕਵੈਸਟ ਹੈ ਕਿ ਜੇ ਦੇਖੋ ਆਪ ਵੀ ਆ ਜੇ ਧੀ ਲਿਖੀ ਇਹ ਜੰਗ ਕੁੜੀ ਅੱਜ ਜ਼ਿੰਦਗੀ ਨਰਕ ਤੋਂ ਬਾਤ ਲਾਤਾ ਜਿ ਘੱਟ ਰਹੀ ਆ ਬਰਨਾਲਾ バス ਅਡੇ ਦੇ ਉੱਤੇ ਹਰਪ੍ਰੀਤ ਨੇ ਪਿਛਲੇ 4-5 ਮਹੀਨਿਆਂ ਤੋਂ ਦਿਨ ਰਾਤ ਇੱਥੇ ਛਦਗੰਦਾ ਤੇ ਲੋਕਾਂ ਦੇ ਹਾਕਸ਼ ਦਾ ਸ਼ਿਕਾਰ ਹੋਣਾ ਪਿਆ ਇਸ ਭੈਣ ਨੂੰ ਹੱਫੀਂ ਤੋਰੇ ਤੂੰ ਕਿਵੇਂ ਕੀ ਹਾਲ ਕਰੀ ਫਿਰਦੀ ਆ ਬਸ ਇੱਕ ਹੱਤਾ ਹੀ ਕਿਵੇਂ ਪੜੀ ਆ ਤੂੰ ਬੀਕਾਮ ਬੀਕਾਮ ਕੀਤੀ ਆ ਕਿਹੜੇ ਕਾਲਜ ਕੀਤੀ ਸੀ ਬੀਕਾਮ ਲੈ ਇਹ ਸੰਦੇਗੜੀ ਨੂੰ ਸੁਣੋ ਤੁਹਾਨੂੰ ਹੋਏ ਤਾਂ ਸਿਰ ਕਿਨ੍ਹਾ ਸ਼ਾਕੀ ਕਰਦੇ ਆ। ਮੈਂ ਇਸ ਮਿਕਸਚਰ ਖਾਨੀ ਆ। ਸਿਗਨੇਚਰ ਦੇ ਕਿੰਨੇ ਕੈਪਸੂਲ ਖਾ ਲੈਂਦੇ ਆ। ਜਿੰਨਾ ਮਿਲਦਾ। ਥੋੜਾ 1 ਟੈਕਟ ਵਰ ਚਾਰ ਮਿਲ ਜਾਂਦੇ ਹੁੰਦੇ ਆ ਚੱਲਦੀ ਨੂੰ। ਇੱਥੇ ਅੱਡੇ ਤੇ ਰਹਿੰਦੀ ਆ। ਹਾਂ ਜੀ ਅੱਡੇ ਦੇ ਕਈ ਵਾਰੀ ਬੰਦੇ ਦੇ ਜਿੱਦਾ ਕਈ ਵਾਰੀ ਦੋ ਵੀ ਮੇਰਾ ਫਰੈਂਡ ਐ ਨਾ ਦੋਸਤ ਆ। ਭਾਈ ਇਹਨੂੰ ਕਿਤੇ ਵੀ ਕੋਈ ਨਾ ਕੋਈ ਬੰਦੇ ਜਿੱਥੇ ਸੀ ਯੂ ਕਰਮੋਂ ਕਿਤੇ ਵੀ ਇਹਨੂੰ ਆਨੇ ਬਹਾਨੇ ਨਾਲ ਲੈ ਕੇ ਲੈ ਜਾਂਦਾ ਯਾਰ ਬੱਸ। ਜਾਂਦੇ ਲੈ ਜਾਂਦੇ ਨੇ। ਹਾਂ ਲੈ ਜਾਂਦੇ ਨੇ। ਉਹ ਸੌਣੇ ਤੈਨੂੰ 11 ਸਿਗਨੇਚਰ ਖਵਾਈ ਨੇ। ਹਾਂ। ਉਹ ਪੁੱਛ ਪਾ ਕੇ ਹੋਰ ਪੁੱਛ ਪਾ ਕੇ ਲਾ ਮੈਂ 5 ਖਾਦੇ ਫੋਟੋ ਵਾਰ ਮੈਂ 2 ਖਾਦੇ ਫੋਟੋ ਵਾਰ 1 ਖਾਦਾ ਨਹੀਂ ਤੇਰਾ ਗਲਤ ਕੰਮ ਰੱਤ ਕਰ ਰਿਹਾ ਰਾਤ ਕਵਰ ਤੱਕ 1 ਸਾਲ ਹੋ ਗਿਆ 1 ਸਾਲ ਹੋ ਗਿਆ ਹੁੰਦੇ ਨੇ ਕਿੱਥੇ ਲੈ ਕੇ ਜਾਂਦੇ ਤੈਨੂੰ ਫੇਰ ਵੀ ਫੋਟੋ ਵਾਰ ਅਸਰੇ ਫਿਰ ਸਾਲ ਨੂੰ ਰੋ ਰਹਿਣ ਰੋਣ ਦੇ ਨਾਲ ਰਹਿਣ ਅੱਛਾ ਜੀ ਅਜੇ ਨਸ਼ੇ ਦਾ ਕਰਾ ਉਹਨਾਂ ਨੇ ਸਿਰਫ ਤੈਨੂੰ ਨਸ਼ਾ ਦੇਣਾ ਹੈ ਅੱਛਾ ਬਸ ਸਿਰਫ ਤੈਨੂੰ ਨਸ਼ਾ ਦੇਣਾ ਹੈ ਅੱਛਾ ਨਾ ਹੈ ਦੇਦੇ ਤੇ ਨਗਰ ਕੋਈ ਪਹਿਲੇ ਦੇ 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 ਕੋਈ ਖਵਾ ਪਿਆ ਤੋੜਦਾ ਮਾਰਦਾ ਤਾਂ ਨਹੀਂ ਸੀ ਤੈਨੂੰ ਨਾ ਕੋਈ ਨਹੀਂ ਰਾਗ ਨੂੰ ਕਿੱਥੇ ਜਾ ਕੇ ਪੈਣੀ ਐਂ ਨਹੀਂ ਹੋਰ ਕਿਹੜੀ ਮੰਡੀ ਤੇ ਟਾਣਾ ਮੰਡੀ 'ਚ ਪੈਣੀ ਐ ਰਾਗ ਨੂੰ ਮੈਂ ਤਾਂ ਇਹਦੇ ਨਾਲ ਇਕੱਲਾ ਲੈ ਜਾਉਂਗਾ ਅੱਛਾ ਫਸਟ ਟਾਈਮ ਮੇਰਾ ਗਲਤੀ ਹੋ ਜਾਂਦਾ ਹਾਂ ਕੋਈ ਇਸ ਨੂੰ ਅੱਛਾ ਲਾ ਦਿੰਦਾ ਹਾਂ ਖਾਰਜ ਲੀਂਦਾ ਮੈਂ ਵੀ ਇੱਥੇ ਰੋੜੀ ਮੇਰਾ ਕੋਈ ਹੋਰ ਪਰਿਵਾਰ ਲੈ ਗਿਆ ਰਾਤ ਨੂੰ ਵੀ ਆ ਰਹੇ ਆ। ਅੱਜ ਵੀ ਤੇਰੀ ਹਾਲਤ ਖਰਾਬ ਨਹੀਂ ਸਕਦੀ। ਹਾਂਜੀ ਮੈਨੂੰ ਪੰਜ ਚਾਰ ਮੁੰਡੇ ਕੋਈ ਰਾਤ ਨੂੰ ਲੈ ਜਾਂਦਾ, ਕੋਈ ਟੋਬਿਆਂ ਤੇ ਲੈ ਜਾਂਦਾ, ਕੋਈ ਹੋਟਲ ਚ ਲੈ ਜਾਂਦਾ ਵੀ ਵੀਰੇ ਨਾਲ ਮਿਸ ਬਿਹੇਵ ਕਰਦੇ ਆ, ਗਲਤ ਕੰਮ ਮੇਰੇ ਨਾਲ ਕਰਦੇ ਆ। ਇਹਦੇ ਨਾਲ ਦਿਨ ਰਾਤ ਇੱਥੇ ਬਲਾਤਕਾਰ ਹੁੰਦਾ ਰਿਹਾ। ਉਸ ਸਮੇਂ ਲਈ ਮੈਂ ਇਥੋਂ ਬਾਹਰ થી 4 ਕੁ ਮਹੀਨੇ ਪਹਿਲਾਂ ਮੈਂ ਇੱਥੇ ਆਇਆ। ਆਉਣ ਦੇ ਬਾਅਦ ਤੁਹਕ ਮੈਨੂੰ ਪਤਾ ਲੱਗਿਆ ਵੀ ਇਹ ਮਾਨ ਸਿੰਘ ਦੀ ਨੋ ਹੈ। ਤੇ ਮੈਂ ਇਹਨੂੰ ਮਾਰਾ ਮੋਟਾ ਪੁੱਛਿਆ ਵੀ ਕੀ ਤੇਰੇ ਨਾਲ ਹਾਲਾਤ ਹੋਏ ਨੇ? ਮੈਨੂੰ ਸਾਰਾ ਕੁਝ ਦੱਸਿਆ। ਕਿ ਮੇਰੇ ਨਾਲ ਆ ਹਾਲਾਤ ਹੋ ਗਏ। ਕੁਝ ਸਾਡੇ ਜਿਹੜੇ ਸਮਾਜ ਦੇ ਸ਼ਰਾਰਤੀ ਆਂਸਰ ਹੈ ਜਿਨ੍ਹਾਂ ਨੂੰ ਕੋਈ ਧੀਰਾਂ ਨਹੀਂ ਭੰਨਦਾ ਨਹੀਂ ਸਿਰਫ ਆਪਣੀ ਆਪਣੇ ਵਾਰੇ ਆਪਣੀ ਹਵਸੜਾ ਉਹਨਾਂ ਨੇ ਨੂੰ ਸ਼ਿਕਾਰ ਬਣਾਇਆ ਔਰ ਇਹਦੀ ਗਲਤ ਵਰਤੋਂ ਕੀਤੀ। ਆਈ ਐਮ ਸਿੰਗਰ। Oh very good. Yeah. I, I, नहीं I, नहीं I नहीं am Punjab Police. ਅੱਛਾ ਡੀਐਸਪੀ। Very good. ਸੈਕਰੇਟਰੀ ਵਰਗੇ ਕੈਪਸੂਲ ਭੇਨ ਦੱਸਦੀ ਹੈ ਜਿੰਨੇ ਮਿਲ ਜਾਣ ਮੈਂ ਉਹਨੇ ਖਾ ਲਈ। ਤੂੰ ਕਿੱਥੋਂ ਕਿੱਥੇ ਨਹੀਂ ਆਪੀ ਤੇ ਤੇਰੀ ਅਸੀਂ 200 ਰੁਪਏ ਕਿੜੇ ਲੱਗਿਆ 100 ਰੁਪਏ ਦੇ 5। 100 ਰੁਪਏ ਦੇ 5 ਕਿਹੜੀ ਦੁਕਾਨ ਤੋਂ? ਬਾਜੀਆ ਪਰ ਚੁਗਿਆ ਨਹੀਂ। ਚੁਗਿਆ। ਚਲੋ ਮੈਂ ਦਾਰੀ ਅੱਜ ਭਾਂਡੇ ਦੀ ਨੰਬਰ ਮੈਂ ਠੀਕ ਹਾਂ। ਹਾਂ ਤੇ ਰੋ ਨਾ। ਤੁਸੇ ਤੇ ਮੈਨੂੰ ਲੈਣਾ ਆਇਓ। ਤੁਹਾਨੂੰ ਮੈਂ ਲੈ ਕੇ ਜਾਵਾਂ ਪਰ ਘਰੇ ਉਤੋ ਨਾ। ਕੀ ਕਰੇ ਬੰਦਾ ਨਾ ਮਾਨ ਸਿੰਘ ਬਾਈ ਜੀ ਦਾ ਕਿਤਾਬ ਤੇ ਮੈਨੂੰ ਕਰ ਮਮੀ ਦੀ ਆਤ ਦੀ ਆਦੂ ਕੀ ਜਿਹੜਾ ਆਪਣੀ ਨੂੰ ਨੂੰ ਹਰ ਰੋਜ਼ ਨਾ ਹਲਾਤਾ ਚ ਦੇਖਦਾ ਦੇਖਦੇ ਹੋਏ ਵੀ ਕੀ ਕਰ ਸਕਦਾ ਪ੍ਰੋਫੈਸਰ ਆਪਣੇ ਇਛੇ ਤੇ ਸਾਹਮਣੇ ਕਿਹਾ ਹਾਂ ਇਹ ਸਭ ਸਾਡੀ ਕੁਲ ਕਰ ਉਹ ਕਹਿੰਦੇ ਜੇ ਲਾਭ ਕਰ ਉਹ ਕਿ ਲਈ ਤੇਰੇ ਮੁੰਡੇ ਨੂੰ ਤਾਂ ਕਰਦੇ ਨੇ ਹੂੰ ਅੱਛਾ ਤੇ ਸਾਨੂੰ ਕਹਿੰਦੇ ਇਹਦਾ ਲਾਭ ਕਰਾਉਗਾ ਕਿ ਇਹ ਨਹੀਂ ਕੀ ਕਰੀ ਹਵਾ ਦਾ ਤੇ ਤੇ 30000 ਤੁਹਾਨੂੰ ਪਾ ਲਵਾਂਗਾ ਤੁਹਾਨੂੰ ਕਹਿੰਦਾ ਮਨੂ ਇਹ ਗਾਇਨ ਲਈ ਕਹਿ ਰਿਹਾ ਸਤਿ ਸ੍ਰੀ ਅਕਾਲ ਜੀ ਸਾਡੀ ਕੁਰੀ ਸ਼ਣਾ ਜੀ ਨੇ ਜਿੱਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਖੜੇ ਆ ਜੀ ਬਰਨਾਲੇ ਜਥੇਦਾਰ ਕਰਤਾਰ ਸਿੰਘ ਜਸ਼ੀਲਾ ਯਾਦਗਾਰੀ ਬੱਸ ਸਟੈਂਡ ਬਰਨਾਲਾ ਇੱਥੇ ਅੱਜ ਅਸੀਂ ਇੱਕ ਸਾਡੀ ਧੀ ਹਰਪ੍ਰੀਤ ਕੌਰ ਨੂੰ ਲੈਣਾ ਹੈ ਹਰਪ੍ਰੀਤ ਕੌਰ ਬਰਨਾਲੇ バス ਅੱਡੇ ਤੇ ਪਿਛਲੇ 4-5 ਮਹੀਨਿਆਂ ਤੋਂ ਦਰਦਰ ਦੀਆਂ ਠੋਕਰਾਂ ਕੰਨਦੀ ਹੈ ਦਿਨ ਰਾਤ ਸੜਕਾਂ ਤੇ ਇੱਥੇ ਅੱਡੇ ਤੇ ਸੁੰਦੀ ਆ ਇੱਥੇ ਨਸ਼ੇੜੀ ਉਹ ਘਟੀਆ ਦਰਿੰਦੇ ਲੋਕ ਇਸ ਭੈਣ ਦੀ ਇੱਜ਼ਤ ਨੂੰ ਰੋਜ਼ ਤਾਰ-ਤਾਰ ਕਰਦੇ ਆ ਇਸ ਭੈਣ ਦਾ ਦਿਮਾਗੀ ਸੰਤੁਲਨ ਵੀ ਪੂਰਾ ਠੀਕ ਨਹੀਂ ਇੱਕ ਨਸ਼ੇ ਦੀ ਆਦੀ ਹੈ ਭੈਣ ਕੈਪਸੂਲ ਖਾਂਦੀ ਆ ਸਮੇਚਰ ਦੇ ਗੁਟਕਾ ਪਾਣ ਐਦਾਂ ਦੀਆਂ ਚੀਜ਼ਾਂ ਖਾਂਦੀ ਆ ਜਿਹਦੇ ਨਾਲ ਇਹਦੀ ਦਿਮਾਗ ਦੀ ਸੋਚੀ-ਬੁੱਝੀ ਹੈ ਜਿਹੜੀ ਨਸ਼ੇ ਦੇ ਨਾਲ ਜਮੈਂ ਖਤਮ ਹੋ ਜਾਂਦੀ ਹੈ। ਕਈ ਵਾਰ ਤਾਂ ਆਪਣੇ ਕੱਪੜੇ ਤੱਕ ਉਤਾਰ ਦਿੰਦੀ ਹੈ ਭੈਣ ਇੱਥੇ। ਤੇ ਇਹ ਯੰਗ ਕੁੜੀ ਹੈ ਜਿਹਦੀ ਉਮਰ 23-32 ਸਾਲ ਦੀ ਆ। ਇੱਕ ਬੀਟੀ ਆ 3.5 ਸਾਲ ਦੀ ਨਵਜੀਤ ਉਹਦੀ ਮਾਂ ਆ। 3.5 ਸਾਲਾਂ ਦੀ ਬੇਟੀ ਇਹਦੇ ਸਹੁਰੇ ਪਰਿਵਾਰ ਦੇ ਕੋਲੇ ਇਹਦੇ ਨੰਦ ਪਾਲਦੀ ਹੈ ਦੀ ਤੇ ਇਹਦੇ ਘਰ ਰਾਤ ਨੂੰ ਚਲਾਉਂਦਾ ਇੱਥੇ ਇਹਦਾ ਸਹੁਰਾ ਵੀ ਇੱਥੇ ਹੀ ਆਟੋ ਚਲਾਉਂਦਾ ਬੱਸ ਅੱਡੇ ਤੇ ਰਹਿੰਦੇ ਨੇ ਉਹ ਕਰੋ ਇਹ ਭੈਣ ਪਿਛਲੇ ਕਰੀਬ 8-9 ਮਹੀਨਿਆਂ ਤੋਂ ਘਰਬਾਰ ਛੱਡ ਕੇ ਪਹਿਲਾਂ ਪਟਿਆਲੇ ਚੱਲੇ ਗਈ ਸੀ ਆਪਣੇ ਪੇਕੇ ਪਿੰਡ ਉੱਥੇ ਭਰਾ ਨੇ ਜਵਾਬ ਦੇਤਾ ਵੀ ਸਾਡਾ ਤੇਰਾ ਕੋਈ ਰਿਸ਼ਤਾ ਨਹੀਂ ਉੱਥੋਂ ਵਾਪਸੇ ਬਰਨਾਲੇ ਆ ਗਈ ਹੁਣੇ ਬਰਨਾਲੇ ਬੱਸ ਅੱਡੇ ਤੇ ਆਪਣੀ ਨਰਕ ਵਰਗੇ ਜ਼ਿੰਦਗੀਆਂ ਚ ਹਾਲਾਤਾਂ ਦੇ ਵਿੱਚ ਇਹ ਜ਼ਿੰਦਗੀ ਕੱਟ ਰਹੀ ਹੈ ਭੈਣ ਹਰਪ੍ਰੀਤ ਕੌਰ ਦੇ ਆਉਣ ਵਾਲੇ ਜੀਵਨ ਵਾਸਤੇ ਆਉਣ ਵਾਲੇ ਸਮੇਂ ਵਾਸਤੇ ਅਰਦਾਸ ਕਰਿਓ ਕਿ ਭੈਣ ਸਾਡੀ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ ਪੰਜਾਬ ਦੀਆਂ ਬਹੁਤ ਸਾਰੀਆਂ ਧੀਆਂ ਸਾਡੀਆਂ ਅੱਜ ਨਸ਼ੇ ਦੀ ਦਲਦਲ ਦੇ ਵਿੱਚ ਐਸੇ ਹਾਲਾਤ ਦੇ ਵਿੱਚ ਫਸੀਆਂ ਹੋਈਆਂ ਨਾ ਤਾਂ ਉਹਨਾਂ ਨੂੰ ਪਰਿਵਾਰ ਸਪੋਰਟ ਕਰਦਾ ਨਾ ਸਮਾਜ ਸਪੋਰਟ ਕਰਦਾ ਨਾ ਸਾਡਾ ਸਿਸਟਮ ਸਪੋਰਟ ਕਰਦਾ ਵਾ ਤੇ ਇਹਨਾਂ ਧੀਆਂ ਵਾਸਤੇ ਸਾਡੀ ਬੇਨਤੀ ਹੈ ਹੱਥ ਜੋੜ ਕੇ ਸਰਕਾਰ ਨੂੰ ਵੀ ਵੀ ਕੋਈ ਉਪਰਾਲੇ ਕੀਤੇ ਜਾਣ ਕੋਈ ਇਦਾਂ ਦੇ ਰੀਹੈਬ ਬਣਾਏ ਜਾਣ ਚੰਗੀਆਂ ਕਾਉਂਸਲਿੰਗ ਵਾਲੇ ਕੋਈ ਚੰਗੇ ਡਾਕਟਰ ਆ ਕਿੰਨਾਂ ਦੀ ਕਾਉਂਸਲਿੰਗਾਂ ਕੀਤੀਆਂ ਜਾਣ ਇਹਨਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢਿਆ ਜਾਵੇ ਕਿਉਂਕਿ ਜੇ ਕਿਸੇ ਦਾ ਪੁੱਤ ਕਿਸੇ ਨਸ਼ੇ ਦੀ ਦਲਦਲ ਦੇ ਵਿੱਚ ਹੈ ਤਾਂ ਉਹਦੇ ਲਈ ਸਿਸਟਮ ਵੀ ਤੇ ਸਮਾਜ ਵੀ ਬਹੁਤ ਸਾਰੇ ਪਰਾਲੇ ਕਰ ਲੈਂਦਾ ਪਰ ਧੀਆਂ ਵਾਸਤੇ ਕੋਈ ਇੰਤਜ਼ਾਮ ਨਹੀਂ ਸਾਡੇ ਕੋਲੇ ਗਾਹੇ-ਬਗਾਹੇ ਇਦਾਂ ਦੇ ਕੇਸ ਆਉਂਦੇ ਰਹਿੰਦੇ ਆ ਜਿਨ੍ਹਾਂ ਦੇ ਵਿੱਚ ਸਾਡੀਆਂ ਧੀਆਂ ਪੜਤਾਰਤ ਹੋ ਰਹੀਆਂ ਧੀਆਂ ਦੀ ਇੱਜ਼ਤ ਨੂੰ ਵੀ ਤਾਰ-ਤਾਰ ਕੀਤਾ ਜਾਂਦਾ ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਪਰਿਵਾਰ ਮੂੰਹ ਮੋੜ ਲੈਂਦਾ ਬੇਇੱਜ਼ਤੀ ਦਾ ਮਾਰਾ ਵੀ ਸਾਡੀ ਤਾਂ ਬੇਦਖਲ ਕੀਤੀ ਹੋਈ ਹੈ ਜੀ ਇਹ ਭਾਈ ਇੱਜ਼ਤਾਂ ਬੇਦਖਲ ਨਹੀਂ ਹੁੰਦੀਆਂ ਇੱਜ਼ਤਾਂ ਬੇਦਖਲ ਨਹੀਂ ਹੁੰਦੀਆਂ ਇਹ ਇੱਜ਼ਤਾਂ ਤਾਂ ਹਰ ਰੋਜ਼ ਰੋਲੀਆਂ ਜਾਂਦੀਆਂ ਇੱਥੇ ਇਸ ਭੈਣ ਦੀ ਇੱਜ਼ਤ ਨੂੰ ਰੋਲਿਆ ਜਾਂਦਾ ਪਰ ਕੁਝ ਚੰਗੇ ਲੋਕ ਕੁਝ ਸੂਝਵਾਨ ਕੁਝ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਾ ਜਾਣਦੇ ਨੇ ਜਿਹੜੇ ਲੋਕ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਜਿਵੇਂ ਕਿ ਗਰਮੀਤ ਸਿੰਘ ਅੱਡਾ ਚਾਰਜਾ ਬਾਈ ਜਿਵੇਂ ਅਵਤਾਰ ਸਿੰਘ ਰਿੰਕੂ ਵੀਰਾ ਹੋਰ ਬਹੁਤ ਸਾਰੇ ਵੀਰ ਬੱਸ ਅੱਡੇ ਤੇ ਇੱਥੇ ਕੋਈ ਮੈਨੇਜਰ ਲੱਗਿਆ ਹੋਇਆ ਕੋਈ ਇੱਥੇ ਕਨੈਕਟਰ ਆ ਕਿਸੇ ਬੱਸ ਦਾ ਉਹਨਾਂ ਨੇ ਇਸ ਭੈਣ ਦੇ ਸਿਰ ਤੇ ਹੱਥ ਰੱਖਿਆ ਦਿਨ ਦੇ ਟਾਈਮ ਤਾਂ ਉਹ ਤੇਰੀ ਮਦਦ ਕਰਦੇ ਇਹਨੂੰ ਰੋਟੀ ਪਾਣੀ ਵੀ ਦੇ ਦਿੰਦੇ ਆ ਪਰ ਰਾਤ ਨੂੰ ਬੰਦਾ ਸਭ ਆਪੋ ਆਪਣੇ ਆਲਣੇ ਚਲੇ ਜਾਂਦਾ ਪਰ ਇਹ ਇੱਥੇ ਹੀ ਸੜਕਾਂ ਤੇ ਰਹਿੰਦੀ ਆ ਤੇ ਇੱਥੇ ਇਹਦੇ ਨਾਲ ਫਿਰ ਕੀ ਕੁਝ ਹੁੰਦਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਅੱਜ ਅਸੀਂ ਆਪਣੀ ਭੈਣ ਹਰਪ੍ਰੀਤ ਕੌਰ ਨੂੰ ਬਰਨਾਲੇ ਸ਼ਹਿਰ ਦੇ ਬਾਸੜਡੇ ਤੋਂ ਲੈਣ ਆਏ ਆ ਇਸੇ ਸ਼ਹਿਰ ਦੀ ਨੋਆ ਪਟਿਆਲੇ ਸ਼ਹਿਰ ਦੀ ਇਹ ਧੀ ਆ ਤੇ ਸਾਡੇ ਸੁਪਨਿਆਂ ਦੇ ਘਰ ਦੀ ਅੱਜ ਤੋਂ ਬਾਦੀ ਧੀ ਆ ਤੇ ਅਸੀਂ ਇਹਨੂੰ ਭੈਣ ਨੂੰ ਮੇਰੀ ਭੈਣ ਨਾਲ ਆਏ ਨੇ ਸਤਵੀਰ ਕੌਰ ਸਾਡੀ ਟੀਮ ਦੇ ਮੈਂਬਰ ਅਸੀਂ ਇਹਨੂੰ ਭੈਣ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ ਸਾਡੀ ਕੋਸ਼ਿਸ਼ ਆ ਵੀ ਇਹਦੇ ਹਸਬੰਦ ਨੂੰ ਉਹਦਾ ਨਾਂ ਕੀ ਹੈ ਪੁੱਤ ਤੇਰਾ ਹਸਬੰਦ ਦਾ ਰਣਜੀਤ ਸਿੰਘ ਰਣਜੀਤ ਸਿੰਘ ਨੂੰ ਤੇ ਇਹਦੀ ਬੇਟੀ ਨਵ ਕੀ ਆ ਨਵਜੋਤ ਨਵਜੋਤ ਕੌਰ 3.5 ਸਾਲਾਂ ਦੀ ਆ ਵੀ ਉਹਨਾਂ ਨੂੰ ਵੀ ਨਾਲ ਲੈ ਕੇ ਜਾਈਏ ਇਹਦੇ ਹਸਬੰਦ ਵੀ ਬਿਮਾਰ ਆ ਉਹ ਵੀ ਆਟੋ ਚਲਾਉਂਦਾ ਉਹਨੂੰ ਸਕਿਨ ਦੀ ਪ੍ਰੋਬਲਮ ਹੋਈ ਹੋਈ ਹੈ ਕੋਈ ਸਾਰਾ ਸਰੀਰ ਉਹਦਾ ਇਦਾਂ ਗਲਿਆ ਪਿਆ ਵਾ ਤੇ ਸਾਡੀ ਕੋਸ਼ਿਸ਼ ਹੈ ਵੀ ਉਹਨੂੰ ਵੀ ਨਾਲ ਲੈ ਕੇ ਜਾਈਏ ਤਿੰਨੋਂ ਜਾਣੇ ਰਹਿ ਕੇ ਸਾਡੇ ਕੋਲੇ ਉੱਥੇ ਦੁਬਾਰਾ ਤੋਂ ਜ਼ਿੰਦਗੀ ਸਟਾਰਟ ਕਰਨ ਦੇ ਕਾਬਿਲ ਹੋ ਸਕਣ ਅਰਦਾਸ ਤੁਹਾਡੀ ਦੁਆਵਾਂ ਤੁਹਾਡੀਆਂ ਅਸੀਸਾਂ ਤੁਹਾਡੀਆਂ ਕਿਉਂਕਿ ਜਨਕੀ ਅਰਦਾਸ ਬਿਰਤੀ ਨਾ ਜਾਵੇ ਤੁਹਾਡੀ ਕੀਤੀ ਅਰਦਾਸ ਨਹੀਂ ਇਸ ਭੈਣ ਨੂੰ ਦੁਬਾਰਾ ਜ਼ਿੰਦਗੀ ਜਿਉਣ ਲਈ ਫੇਰ ਤੋਂ ਇਦੇ ਵਿੱਚ ਪਾਵਰ ਭਰਨੀ ਆ ਔਰ ਜ਼ਰੂਰ ਅਰਦਾਸ ਕਰਿਓ ਭੈਣ ਹਰਪ੍ਰੀਤ ਆਪਕਾ ਖਾਣਾ ਲੈ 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 ਆਪਕਾ ਨੂੰ ਬਸ ਚਲੋ ਆ ਚਲੀਏ ਹਾਂ ਜੀ ਸਾਰੇ ਹਾਈ ਗਾਇਸ ਹਾਈ ਗਾਇਸ ਕਰਦੇ ਸਾਰਿਆਂ ਨੂੰ ਹਾਈ ਗਾਇਸ ਅਸਲ ਸੀ ਗੱਲ ਬਾਈ ਸਸ ਜੀ ਹਾਂ ਆ ਲਾ ਲਾ ਤਾਰੇ ਮਿਲਣਾ ਹੈ ਨਾ ਮਿਲਣਾ ਹੈ ਕੁਸਤਾ ਗਿਆ ਚੱਲ ਨਹੀਂ ਮੰਨਦਾ ਯਾ ਕਿਹਦੇ ਲੈ ਨਹੀਂ ਆਉਣਾ ਫਿਰ ਜੇ ਆਉਣਗੇ ਫਿਰ ਆਉਂਗੇ ਜੇ ਤੁਸੀਂ ਆਉਂਗੇ ਫਿਰ ਆਉਂਗੇ ਆਹ ਦੇ ਭਾਈ ਚੱਲ ਕੋਈ ਆ ਜਾ ਤੇਰਾ ਵੇਹ ਉਹ ਇਹ ਮੈਂ ਬੇਟੀ ਵੀ ਹੈ ਹੋਰ ਵਿਆਹ ਕਰਾ ਕੇ ਕਰਨਾ ਪਊ ਅਬ ਬੱਬੂ ਨੂੰ ਫਰੈਂਡ ਬਣਾ ਲਾਂਗੇ ਅੱਛਾ ਫਰੈਂਡ ਬਣਾ ਲਾਂਗੇ ਹਾਂ ਕਰਾਂਗੇ ਹਾਂਜੀ ਇੱਥੇ ਅੱਡੇ ਤੇ ਵੀ ਕੈਪਸੂਲ ਮਿਲ ਜਾਂਦੇ ਤੈਨੂੰ ਨਹੀਂ ਵੀਰੇ ਝੂਠ ਨਹੀਂ ਬੋਲਣਾ ਸਾਥ ਅਬ ਸਾਥ ਨਹੀਂ ਫਰੈਂਡ ਬਣਾ ਦਿੰਦੇ ਨੇ ਜੀ ਬਈ ਇੱਥੇ ਫਰੈਂਡ ਤੈਨੂੰ ਕੈਪਸੂਲ ਕੋਰਸ ਉਹ ਇੱਥੇ ਵੀ ਮਿਲ ਜਾਂਦੇ। ਇੱਥੇ ਨਹੀਂ ਮੈਨੂੰ ਪਤਾ ਹੈਗਾ ਅੱਡੇ 'ਚ ਤਾਂ ਨਹੀਂ ਮੈਂ ਕਦੇ ਖਰੀਦੇਗੇ। ਉਹ ਮੇਰੇ ਫਰੈਂਡਾਂ ਦਾ ਨਾਮ ਦੱਸ ਦਿੰਦੀ ਆ। ਅਰਮਾਨ ਤੇ ਗ੍ਰੀਨ ਦਾ ਨਾਮ ਤਾਂ ਮੈਨੂੰ ਪਤਾ ਹੀ। ਓਕੇ ਵਿਕਾਸ ਜਿਹੜਾ ਸਨੇਚਰ ਵੇਚਦਾ ਜਿਹੜਾ ਹੁਣ ਵੀਡੀਓ ਬਣਾ ਰਿਹਾ ਵਾਈਟ ਕਲਰ ਦੀ ਡਰੈਸ ਪਾਈ ਉਹ ਉਹ ਵੀ ਵੇਚਦਾ। ਮਣੀ ਹਾਂ ਤੇ ਇੱਕ ਜਿਹੜਾ ਉਹ ਕਿ ਰਿੰਕੂ ਨਾ ਰਿੰਕੂ ਵੀ ਵੇਚਦਾ। ਹੋਰ ਕੌਣ ਵੇਚਦਾ? ਬੜਾ ਇੱਕ ਤਾਂ ਬਾਜ਼ਾਰ ਦੇ ਸਾਰੇ ਮੁੰਡੇ ਵੇਚਦੇ ਨੇ ਹੁਣ ਹੈਗਾ ਇੱਥੇ ਮੜਾ ਮੜਾਈ ਐਚ ਆਪਾਂ ਉਹਨੂੰ ਪੁੱਛਣਾ ਹੀ ਆ ਕਿ ਕਿੰਨੇ ਦਾ ਮਿਲਦਾ ਮੈਂ ਦੋ ਤੁਸੀਂ ਮੈਨੂੰ ਫਸਾਓਂਗੇ ਨਹੀਂ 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 ਤੈਨੂੰ ਤੂੰ ਦਵਾ ਖਾਣ ਲੱਗਣਾ ਨਹੀਂ ਮੈਂ ਨਹੀਂ ਖਾਣ ਦਵਾ ਖਾਣ ਲੱਗਣਾ ਨੋਵੇ ਫਿਰ ਤੈਨੂੰ ਡੜਕਾਦਾ ਫਿਰ ਉਹ ਤਾਂ ਠੀਕ ਆ ਫਿਰ ਤੂੰ ਕਹਿੰਦਾ ਡਰਦੀ ਆ ਹੈਨਾ ਜੇ ਕੋਈ ਇੱਥੇ ਵੇਚਦਾ ਬਾਤ ਤੂੰ ਸਾਨੂੰ ਮਾਰਾ ਕਰ ਦੇ ਅਸੀਂ ਉਹ ਕਿਹਾ ਨਹੀਂਗਾ ਅਸੀਂ ਸਿਰਫ ਉਹਨੂੰ ਪੁੱਛਣਾ ਹੀ ਆ ਵੀ ਉਹ ਕਿਹੜੀ ਕੰਪਨੀ ਦੇ ਲੈਂਦਾ ਕਿੱਥੋਂ ਲੈਂਦਾ ਇਹ ਤਾਂ ਕਹਿੰਦਾ ਦਿੰਦੀ ਆ ਪ੍ਰਾਗਾਬਲੀਨ ਦਾ ਲੈਂਦਾ 300 ਐਮਜੀ ਦੇ ਨੇ ਕਿਹੜੇ ਕਿਹੜੀ ਕੰਪਨੀ ਪ੍ਰਾਗਾਬਲੀਨ ਦੇ ਪ੍ਰਾਗਾਬਲੀਨ ਦੇ ਇੱਕ ਗਾਬਾ ਵੀ ਖਾਨੀ ਤੂੰ ਗਾਬਾ ਉਹ ਕੀ ਹੁੰਦਾ ਗਾਬਾ ਪੈਂਟਿੰਗ ਦੀਆਂ ਗੋਲੀਆਂ ਜਿਹੜੇ ਕੈਪਸੂਲਾਂ ਦੇ ਗਾਬਾ ਦੇ ਨੋ ਵੇ ਉਹ ਤਾਂ ਨਹੀਂ ਖਾਂਦੀ ਲਾ ਜਿਗਨੇਚਰ ਖਾਨੀ ਆ ਹੋਰ ਕੀ ਖਾਨੀ ਆ ਬਾਈ ਕੂਲੇਪ ਵੀ ਲਾਂਦੀ ਆ ਹਾਂ ਕੂਲੇਪ ਤਾਂ ਦੱਸਦੀ ਆ ਤੁਸੀਂ ਮੇਰੇ ਕਿਉਂ ਉੱਪਰ ਦੇਖ ਰਹੇ ਤਾਂ ਫਿਰ ਕਿਉਂਦਾ ਕੋਲੋਲ ਪਮਾੜੀ ਚੀਜ਼ ਹੁੰਦੀ ਠੰਡੀ ਹੁੰਦੀ ਆ ਆ ਵੀ ਕਹਨੀ ਤੂੰ ਇਹ ਜਾ ਯੈਸ ਯੈਸ ਸ਼ੇਕਰ ਵੀ ਯੈਸ ਜਿਹੜਾ ਮਰਜੀ ਐਡਵਾਂਸਸ ਫਲੇਵਰ ਮਿਲ ਜਾਏ ਚੱਲਣ ਦੋ ਅੱਜ ਤੇ ਮੈਨੂੰ ਆਈਸਕ੍ਰੀਮ ਖਵਾਣੀ ਆ ਆਈਸਕ੍ਰੀਮ ਖਵਾ ਦੇ ਆ ਜਾ ਇੱਧਰ ਜਾਣਾ ਆਪਾਂ ਇੱਧਰ ਤੇ ਇੱਥੇ ਜਿਹੜਾ ਉਹ ਚਿੱਟੀ ਸ਼ਰਟ ਵਾਲਾ ਉਹ ਵੀਡੀਓ ਬਣਾਈ ਜਾਂਦਾ ਸੀ ਉਹ ਵੀ ਵੇਚਦਾ ਸੀ ਉਹ ਵੀ ਲਿਆ ਕੇ ਦੇ ਦਿੰਦਾ ਤੈਨੂੰ ਹੈਂ ਉਹ ਨਹੀਂ ਮੈਨੂੰ ਦਿੰਦਾ ਉਹ ਜਿਹੜਾ ਖੜਾ ਉਹ ਦੇ ਖੜਾ ਉਹ ਦੇ ਖੜਾ ਉਹ ਮੈਂ ਉਹ ਨਹੀਂ ਹੈਗਾ ਉਹ ਤਾਂ ਇੱਧਰੋਂ ਲੰਘਾ ਹੁਣ ਸਨੈਕਸਰ ਇੱਕ ਬਸ ਅੱਡੇ ਵਾਲਿਆਂ ਦੀ ਬੜੀ ਵੱਡੀ ਸ਼ਿਕਾਇਤ ਹੈ ਜੀ ਇਹ ਸਾਡੀ ਐਸਐਸਪੀ ਸਾਹਿਬ ਨੂੰ ਬੇਨਤੀ ਆ ਵੀ ਇੱਥੇ ਬਸ ਅੱਡੇ ਦੇ ਵਿੱਚ ਸ਼ਰਯਮ ਕੈਪਸੂਲ ਗੋਲੀਆਂ ਬਿਕਦੀਆਂ ਵਾ ਇੱਥੇ ਸ਼ਰਯਮ ਨਸ਼ਾ ਵੇਚਿਆ ਜਾ ਰਿਹਾ ਤੁਸੀਂ ਦੇਖੋ ਇਸ ਕੁੜੀ ਨੂੰ ਨਸ਼ਾ ਆਪਲਬਧ ਹੋ ਰਿਹਾ ਸ਼ਰਯਮ ਜਿੰਨਾ ਮਰਜ਼ੀ ਲੈ ਲਓ ਚਲੋ ਇੱਕ ਸਾਡੀ ਇਹੀ ਬੇਨਤੀ ਆ ਵੀ ਜਿੰਨਾ ਕਸੀਂ ਇੱਥੇ ਘੁੰਮ ਫਿਰ ਕੇ ਦੇਖਿਆ ਵੀ ਨਸ਼ਾ ਜਿਹੜਾ ਬਰਨਾਲੇ ਬਸ ਅੱਡੇ ਦੇ ਆਸ-ਪਾਸ ਵੀ ਵਿਕ ਰਿਹਾ ਸ਼ਰਮ ਨਸ਼ਾ ਮਿਲ ਰਿਹਾ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਸ ਧੀ ਨੂੰ ਤਾਂ ਅਸੀਂ ਆਪਣੇ ਨਾਲ ਲੈ ਚੱਲੇ ਆ ਕੱਲ ਨੂੰ ਕੋਈ ਹੋਰ ਧੀ ਪੁੱਤ ਕੋਈ ਇਦਾਂ ਸ਼ਿਕਾਰ ਨਾ ਹੋਵੇ ਤੇ ਹਰਪ੍ਰੀਤ ਤੇਰੇ ਘਰ ਵਾਲਾ ਕਿੱਥੇ ਆ ਪੱਤੀ ਰੋਡ ਤੇ ਰਹਿੰਦਾ ਈ ਤੈਨੂੰ ਮਿਲਦਾ ਹਾਂਜੀ ਅੱਜ ਵੀ ਮਿਲ ਕੇ ਗਏ ਨੇ ਹਾਂ ਅੱਜ ਤਣ ਨੂੰ ਪੈਸੇ ਵੀ ਦਿੱਤੇ 100 ਰੁਪਈਆ ਦੇ ਠੀਕ ਆ ਉਦੋਂ ਰੋਜ਼ ਪੈਸੇ ਲੈਣੀਆਂ ਤੂੰ ਅੱਜ ਜੀ ਦੇਖੇਗੇ ਨੇ ਹਸਨੂਰ ਵੀ ਪਾਇਆ ਤੇਰੀ ਹਾਂਜੀ ਠੀਕ ਆ ਫਿਰ ਤੂੰ ਰਾਤ ਨੂੰ ਕਿੱਥੇ ਸੌਣੇ ਆ ਭੈਣੇ ਮੰਡੀ ਚ ਮੰਡੀ ਚ ਮੰਡੀ ਚ ਕਿੱਥੇ ਮੰਡੀ ਚ ਉੱਥੇ yellow color ਦਾ এডਿਕੇਸ਼ਨ ਬੋਰਡ ਲੱਗਾ ਹੋਇਆ ਵਾ ਹਾਂ ਉੱਥੇ ਤੂੰ ਸਾਰੀ ਵੀਡੀਓ ਦੇ ਵਿੱਚ ਇਹੀ ਕਹਿੰਦੀ ਸੀ ਕਿ ਮੈਂ ਮੈਂਟੂ ਵੀਰੇ ਕੋਲੇ ਜਾਣਾ ਮੈਨੂੰ ਗੁਰਪ੍ਰੀਤ ਵੀਰੇ ਕੋਲੇ ਛੱਡਿਆ ਉਹ ਮੈਂ ਉੱਥੇ ਰਹਿਣਾ ਹਾਂਜੀ ਕਹਿੰਦੀ ਸੀ ਨਾ ਹਾਂਜੀ ਹਾਲਸਾ ਵਾ ਆਰ ਬੇ ਲੈ ਜਾਓ ਹੁਣ ਅਸੀਂ ਤੈਨੂੰ ਲੈਣ ਆ ਗਏ ਅੱਜ ਥੈਂਕ ਯੂ ਰੇ ਤੇ ਹੁਣ ਤੂੰ ਸਾਡੇ ਨਾਲ ਚੱਲੋਂਗੀ ਨਾ ਯੈਸ ਅਪਸ ਬਸ ਇੱਕ ਹੁਣ ਤੇਰੇ ਨਾਲ ਤੇਰੇ ਘਰ ਰਹਿਣ ਨੂੰ ਲੈ ਚੰਗੇ ਨਹੀਂ ਹੁਣ ਨਾ ਫਿਰ ਮੇਰੀ ਕੁੜੀ ਕੋਲ ਸਭੂਗਾ ਮੇਰੇ ਘਰ ਵਾਲੇ ਦਾ ਇਲਾਜ ਹੋ ਜਾ ਖਾਜ ਨਹੀਂ ਉਹਦੇ ਪਈ ਨਹੀਂ ਘਰ ਵਾਲੇ ਦੀ ਜਿਵੇਂ ਖਾਜ ਪਈ ਹੋਈ ਹੈ ਨਾਲੇ ਉਹਦਾ ਇਲਾਜ ਹੋ ਜਾਊਗਾ ਨਾਲੇ ਤੇਰੇ ਨਾਲੇ ਕੁੜੀ ਨੂੰ ਆ ਪੁੱਛੇ ਪੜਨ ਲਾ ਲਾਂਗੇ ਹੁਣ ਇੱਥੇ ਕੜਵੜਾ 4 ਮਹੀਨੇ ਹੋ ਗਏ ਬਣੇ ਅੱਥੇ ਰੰਦੀ ਨੂੰ ਅੱਥੇ ਅੱਡੇ ਤੇ ਰਹਿਨੀ ਹੈ ਹਾਂਜੀ ਅੱਡੇ ਦੇ ਕਈ ਵਾਰੀ ਬੰਡੇ ਦੇ ਜੇਜਾ ਕਈ ਵਾਰੀ ਉਹ ਵੀ ਮੇਰਾ ਫਰੈਂਡ ਹੈ ਨਾ ਦੋਸਤ ਆ ਬਾਈ ਇਹਨੂੰ ਕਿਤੇ ਵੀ ਕੋਈ ਨਾ ਕੋਈ ਬੰਦਾ ਜਿਵੇਂ ਮਿਸਯੂਜ਼ ਕਰਨ ਨੂੰ ਕਿਤੇ ਵੀ ਇਹਨੂੰ ਆਨੇ ਬਹਾਨੇ ਨਾਲ ਲੈ ਕੇ ਲੈ ਜਾਂਦਾ ਯਾਰ ਬਸ ਲੈ ਜਾਂਦੇ ਨੇ ਹਾਂ ਲੈ ਜਾਂਦੇ ਨੇ ਤੁਹਾਨੂੰ ਕੋਈ ਮੱਕੀ ਕੱਲ ਵੀ ਮੇਰੇ ਕੋਲ ਜੀ ਵੀਡੀਓ ਉਮੀ ਭਈਆਂ ਨੇ ਜੋ ਜੋ ਨਾਂ ਲੈਏ ਨੇ ਜੋ ਜੋ ਦੱਸਿਆ ਮੇਰੇ ਕੋਲੇ ਸਾਰਾ ਕੁਝ ਉਮੀ ਰਖਾੜ ਪਿਆ ਮੈਂ ਤੁਹਾਡੇ ਵਾਲੇ ਤੇ ਵਟਸਐਪ ਤੇ ਕਾਫੀ ਹੋਈ ਹੈ ਜਿਹੜੇ ਤੇਰੇ ਅਮਰੀਕ ਮੈਨੇ ਡਿਪਲੋਮਾ ਕੀਤਾ ਠੀਕਾ ਕਾਦਾ ਡਾਕਟਰ ਕੀ ਦਾ ਡਾਕਟਰ ਡਿਪਲੋਮਾ ਕੀਤਾ ਹਾਂ ਜੀ ਆਈ ਐਮ ਸਿੰਗਰ ਟੂ ਵੈਰੀ ਗੁੱਡ ਯਾ ਆਈ ਐਮ ਪੰਜਾਬ ਪੁਲਿਸ ਅੱਛਾ ਡੀਐਸਪੀ ਵੈਰੀ ਗੁੱਡ ਇਹ ਰਵੰਦ ਸਿੰਘ ਜੀ ਨੇ ਇਹ ਇੱਥੋਂ ਹੀ ਨੇ ਆਪਣੇ ਬਰਨਾਲੇ ਤੋਂ ਪ੍ਰਾਣਾਵਾ ਸਾਡਾ ਇਹ ਬਾਈ ਹਾਂਜੀ ਇਹਨਾਂ ਨੇ ਸਾਡੇ ਨਾਲ ਜਦੋਂ ਗੱਲ ਹੋਈ ਨਾ ਫਿਰ ਅਸੀਂ ਇਹਨਾਂ ਨੂੰ ਨਾਲ ਲੈ ਕੇ ਆਏ ਤੈਨੂੰ ਲੈਣ ਅਸੀਂ ਕਿਹਾ ਵੀ ਚੱਲ ਸਾਡਾ ਮੋਤਵਾਰ ਬੰਦਾ ਕੋਈ ਨਾ ਹੋਵੇ ਹਨਾ ਹਾਂਜੀ ਹਾਂ ਹੁਣ ਸਾਰੇ ਬੰਦੇ ਅੱਡੇ ਆਏ ਨੇ ਤੇਰੀ ਸਾਰੇ ਬੰਦੇ ਇੱਜ਼ਤ ਕਰਦੇ ਆ ਠੀਕ ਹੈ ਨਾ ਹਾਂਜੀ ਤੇ ਹੁਣ ਤੂੰ ਵੀ ਸਿਆਣੀ ਬਣ ਕੇ ਰਹਿਣਾ ਉੱਥੇ ਜਾ ਕੇ ਜੇਦ ਨਹੀਂ ਕਰਨੀ ਨਸ਼ੇ ਦੀ ਤੈਨੂੰ ਤੋੜ ਲੱਗੂਗੀ ਥੋੜੀ ਜੀ ਪਰ ਤੈਨੂੰ ਅਸੀਂ ਦਵਾਈ ਦਵਾਵਾਂਗੇ ਫਿਰ ਉਹਦੇ ਨਾਲ ਤੂੰ ਠੀਕ ਹੋ ਜਾਏਗੀ ਤੋ ਫਿਰ ਟੈਨਸ਼ਨ ਨਾ ਲਾਓ ਮੈਂ ਬਿਲਕੁਲ ਠੀਕਾ ਪਿਆਣਾ ਅੰਕਰ ਵੀ ਮੈਨੂੰ ਮਿਲਣ ਆਏਗਾ ਇਹ ਮੇਰਾ ਫਰੈਂਡ ਆ ਠੀਕ ਹੈ ਠੀਕ ਅੰਕਰ ਅੰਕਰ ਆਪੂ ਸ਼ਹਿਰ ਆਦਮ ਅੰਕੁਰ ਠੀਕ ਲੈ ਹਰਪ੍ਰੀਤ ਤਾਂ ਸਾਰਿਆਂ ਨੂੰ ਜਾਣਦੀ ਆ ਲੱਗਿਆ ਆਪਾਂ ਉੱਥੇ ਗੜ ਗਾਵਾਂਗੇ ਲੈ ਉੱਥੇ ਸਿਗਨੇਚਰ ਵਰਗੇ ਕੈਪਸੂਲ ਭੇਨ ਦੱਸਦੀ ਐ ਜਿੰਨੇ ਮਿਲ ਜਾਣ ਮੈਂ ਉਨੇ ਖਾ ਲੈਨੀ ਸਟਿੰਗ ਜਿਹੜਾ ਹੁੰਦਾ ਇੱਕ ਪੀਣ ਵਾਲੀ ਡਰਿੰਕ ਆ ਅੱਜ ਕੱਲ ਉਹ ਆਮ ਮਿਲਦੀ ਸਾਡੇ ਬੱਚੇ ਬੱਚੀਆਂ ਛੋਟੇ ਛੋਟੇ ਬੱਚੇ ਹੀ ਉਹ ਪੀ ਜਾਂਦੇ ਆ ਆ ਰੈੱਡ ਬੋਲ ਹੋ ਗਿਆ ਸਟਿੰਗ ਹੋ ਗਿਆ ਉਹ ਕੌਣ ਵੇਚ ਰਿਹਾ ਕਿੰਨਾਂ ਦੀਆਂ ਫੈਕਟਰੀਆਂ ਉਹ ਕੌਣ ਉਹਨਾਂ ਨੂੰ ਪਾਸ ਕਰਦਾ ਤੇ ਫਿਰ ਸਿਗਨੇਚਰ ਵਰਗਾ ਕੈਪਸੂਲ ਸਾਡੇ ਪੰਜਾਬ ਦੇ ਵਿੱਚ ਮੈਡੀਕਲਾਂ ਤੇ ਧੜਾ ਧੜ ਬਿਕਦਾ ਉਹ ਕੈਪਸੂਲ ਜਿਹੜਾ ਨਰਵ ਸਿਸਟਮ ਦਾ ਇੱਕ ਇਲਾਜ ਵਾਸਤੇ ਦਵਾਈ ਬਣੀ ਆ ਤੇ ਉਹਨੂੰ ਨਸ਼ੇ ਵਾਸਤੇ ਕਿਵੇਂ ਢੜਾ ਢੜ ਵਰਤਿਆ ਜਾ ਰਿਹਾ ਇਹ ਭੈਣ 10 10 20 ਵੀ ਕੈਪਸੂਲ ਇੱਕ ਟਾਈਮ ਖਾ ਲੈਂਦੀ ਹੈ ਘਰ ਵਾਲਾ ਇਹਦਾ ਆਟੋ ਚਲਾਉਂਦਾ ਇੱਥੇ ਅੱਡੇ 'ਚ ਹੀ ਹੋ ਰਹਿੰਦਾ ਉਹ ਵੀ ਬਿਮਾਰ ਆ ਉਹ ਵੀ ਠੀਕ ਨਹੀਂ ਸੋਹਰਾ ਵੀ ਇਹਦਾ ਇੱਥੇ ਅੱਡੇ 'ਚ ਹੀ ਰਹਿੰਦਾ ਇੱਥੇ ਖੜਾ ਸੀ ਬਾਈ ਉਹਦਾ ਚੂੜਾ ਟੁੱਟਿਆ ਹੋਇਆ ਵਾ ਉਹ ਵੀ ਆ ਬਾਈ ਖੜਾ ਵਾ ਇਧਰ ਆਜੋ ਬਾਈ ਅੱਗੇ ਮਾਨ ਸਿੰਘ ਜੀ ਇਹ ਕਹਿੰਦੇ ਵੀ ਸਾਨੂੰ ਵੀ ਕੁੱਟਦੀ ਐ ਮਾਰਦੀ ਆ ਵੀ ਅਸੀਂ ਕੀ ਕਰੀਏ ਕਿੰਨਾ ਟਾਈਮ ਹੋ ਗਿਆ ਬਾਈ ਮਾਨ ਸਿੰਘ ਜੀ ਤੁਹਾਡੇ ਕੋਲ ਇਹਨਾਂ ਨੂੰ ਲੱਗ ਹੋਇਆ ਇਹਨੂੰ 10 ਮਿੰਟ ਹੋ ਗਏ 10 ਮਿੰਟ ਹੋ ਗਏ ਘਰੋਂ ਗਈ ਨੂੰ ਉਸ ਤੋਂ ਪਹਿਲਾਂ ਜੇ ਮੈਂ ਠੀਕ ਸੀਗੀ ਇਹ ਸਦੇ ਕਦੇ ਹੋ ਜਾਂਦੀ ਸੀ ਵੀ ਪਰ ਹਾਇਦ ਕਿ ਹੁਣ ਤਾਂ 10 ਮਿੰਟ ਬਿਲਕੁਲ ਵੀ ਇਹਨੇ ਐ ਕਹਤਾ ਵੀ ਕਿੰਨੇ ਬੱਚੇ ਕਿੰਨੇ ਸੀ ਇਹਦੇ ਇੱਕ ਕੁੜੀ ਦੀ ਹੈ ਸਾਢੇ 3 ਸਾਲ ਦੀ ਸਾਢੇ 3 ਸਾਲ ਦੀ ਕੀ ਨਾਮ ਦਾ ਹੈ ਨਵਜੋਤ ਹੈ ਨਵਜੋਤ ਆ ਦੇਖੋ ਕਿ ਸਾਢੇ 3 ਸਾਲ ਦੀ ਧੀ ਆ ਹਰਪ੍ਰੀਤ ਦੀ ਨਵਜੋਤ ਕੌਰ ਇੱਕ ਬੇਟਾ ਸੀਗਾ 5 ਸਾਲ ਪਹਿਲਾਂ ਹੋਇਆ ਸੀ ਉਹਦੀ ਮੌਤ ਹੋ ਗਈ ਸੀਗੀ ਤੇ ਘਰ ਵਾਲਾ ਆਟੋ ਚ ਚਲਾਉਂਦਾ ਵਾ ਪਿੱਛੋਂ ਪਰਿਵਾਰ ਚ ਦੋ ਭੈਣਾਂ ਵਾ ਤੇ ਇੱਕ ਭਰਾ ਵਾ ਉਹ ਭੈਣ ਭਰਾ ਦੀ ਜਿੰਮੇਵਾਰੀ ਚੱਕਦੀ ਆ ਕਹਿੰਦੀ ਮੈਂ ਬੇਜ਼ਖਲ ਕਰਤੀ ਇਹ ਇਹ ਸਾਰੀ ਜ਼ਿੰਦਗੀ ਜੋ ਤੇਰੇ ਨਾਲ ਹੋਇਆ ਜੋ ਅੱਜ ਹਾਲਾਤ ਬਣਿਆ ਇਹਦੇ ਪਿੱਛੇ ਕੀ ਕਾਰਨ ਲੱਗਦਾ ਤੇਰਾ ਨਸ਼ਾ ਹੀ ਨਸ਼ੇ ਕਰਕੇ ਹੋਇਆ ਸਾਰਾ ਕੁਝ ਹੀ ਹਾਂਜੀ ਤੇ ਤੂੰ ਕਿ ਉਹ ਛੋਟੀ ਹੁੰਦੀ ਲੱਗੀ ਸੀ ਨਸ਼ੇ ਕਰਨ ਜੀ ਬਿਲਕੁਲ ਲੱਗੀ ਜਦੋਂ ਤਾਂ ਮੈਂ ਘਰ ਛੱਡਿਆ ਉਸ ਤੋਂ ਬਾਅਦ ਮੈਂ ਬਾਰਾਦਰੀ ਚ ਰਹਿੰਦੀ ਸੀਗੀ ਉੱਥੇ ਇੱਕ ਪੂਜਾ ਤੇ ਸੋਨੇ ਮੇਰੇ ਫਰੈਂਡ ਬਣ ਕੇ ਸਿੱਖੇ ਤੇ ਰਹਿੰਦੇ ਨੇਗੇ ਉਹ ਤੇ ਉਹਨਾਂ ਨੇ ਪਹਿਲੀ ਵਾਰ ਮੈਨੂੰ ਕੋਲੂਲੇ ਪਦ ਦਿੱਤੀ ਲਗਾਈ ਤਾਂ ਮੈਨੂੰ ਚੱਕਰ ਵੀ ਆਏ ਮੈਂ ਡਿੱਗ ਗਈ ਪਾਣੀ ਪਾਇਆ ਉਹਨਾਂ ਨੇ ਮੈਨੂੰ ਫਿਰ ਮੈਂ ਠੀਕ ਹੋ ਗਈ ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਗੁਟਕਾ ਖਵਾਇਆ ਫਿਰ ਉਸ ਤੋਂ ਬਾਅਦ ਮੈਂ ਐਦੀ ਅਧੀਨ ਹੋ ਗਈ ਫਿਰ ਮੈਂ ਰੰਗ ਨਸ਼ਾ ਸ਼ੁਰੂ ਕਰਤਾ ਦੋਸ਼ੀ ਦੋ ਬੰਦੇ ਹੁਣ ਮੇਰੇ ਕੋ ਪੈਸੇ ਨਹੀਂ ਹੁੰਦੇ ਨੇ ਤਾਂ ਮੈਂ ਹੁਣ ਮੇਰੇ ਕੋ ਲੋਕਾਂ ਦਾ ਸਮਾਰਟਫੋਨ 285 ਦਾ ਜਿਹਦੇ ਵਿੱਚੋਂ ਮੈਂ 50 ਦੇ ਗੁੱਟਕੇ ਲਏ ਠੀਕ ਐ ਕਨੂ ਲਿਪ ਲਈ ਵੀਰ ਮੇਰੀ ਇੱਕ ਕਨੂ ਲਿਪ ਹੋਰ ਮਿਲ ਗਈ ਮੈਨੂੰ ਬਸ ਅੱਡੇ ਜਾਂਦੇ ਹੁੰਦੇ ਫਿਰ ਉਹ ਮੈਂ ਇਕੱਠਿਆਂ ਕਰ ਲਿਆ ਵਿੱਚ ਹੀ ਪਾਲਿਆ ਇੱਕੋ ਜੀ ਦੇ ਹੋਂਦ ਥੋੜੇ ਕਾਂ ਤੇ ਮੈਂ ਸ਼ਰਧਾਂਗੀ ਬਿਲਕੁਲ ਮੈਂ ਤਾਂ ਮੇਰੀ ਜੇਬ ਚਾਹਤ ਜਿਹੜੇ ਉਹ ਬੰਦਿਆਂ ਨੇ ਤੈਨੂੰ ਨਸ਼ੇ ਤੇ ਲਾਇਆ ਉਹ ਕੌਣ ਨੇ ਇੱਕ ਸੋਨੀਆ ਪੂਜਾ ਇਹੋ ਜਿਹੇ ਬੰਦਿਆਂ ਦਾ ਦੇਖੋ ਇਹੋ ਜਿਹੇ ਬੰਦਿਆਂ ਨੂੰ ਸਮਾਜ ਦੇ ਵਿੱਚ ਜਲੂਸ ਕੱਟ ਕੇ ਰੱਖਣਾ ਚਾਹੀਦਾ ਇਹੋ ਜਿਹੇ ਕਟਿਆ ਬੰਦਿਆਂ ਦਾ ਨਸ਼ੇ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਧੀ ਨੂੰ ਨਸ਼ੇ ਵਾਸਤੇ ਪ੍ਰੇਰਿਤ ਕਰਦੇ ਹੋ ਯਾਰ ਸ਼ਰਮ ਖਾਓ ਯਾਰ ਭਾਈ ਫਿਰ ਜਿਹੜੇ ਇਹਨੂੰ ਜ਼ੋਰ ਜੀ ਕੈਪਸੂਲ ਕੈਪਸੂਲ ਤੂੰ ਕਿੱਥੋਂ ਲੈਣੀ ਹੈ ਹਰਪ੍ਰੀਤ ਇਹ ਜੀ ਅਸੀਂ ਬਾਹੀ ਾਕੜ ਚ ਲੈਂਦੇ ਆ 100 ਰੁਪਏ ਦੇ 5 100 ਰੁਪਏ ਦੇ 5 ਕਿਹੜੀ ਦੁਕਾਨ ਤੋਂ ਬਾਹੀ ਾਕੜ ਝੁਗੀਆਂ ਨੇ ਝੁਗੀਆਂ ਚ ਵਿਕਦੀਆਂ ਨੇ ਤੇ ਝੁਗੀਆਂ ਚ ਵਿਕਦੇ ਆ ਕਿਤੋਂ ਵੀ ਮਿਲ ਜਾਂਦੇ ਆ ਜਿੱਥੋਂ ਮਰਜ਼ੀ ਲੈ ਲਓ ਜੀ ਜਿੰਨੇ ਮਰਜ਼ੀ ਲੈ ਲਓ ਉਸ 300 ਰੁਪਏ ਦੀ ਡੱਬੀ ਆਉਂਦੀ ਹੈ 1000 ਕੈਪਸੂਲ ਹੁੰਦੇ ਆ ਅੱਛਾ ਹਾਂਜੀ ਉਹ ਝੁੱਗੀਆਂ ਦੇ ਵਿੱਚ ਸ਼ਰੀਆਮ ਵਿਕਦੇ ਆ ਸ਼ਰੀਆਮ ਵਿਕਦੇ ਆ ਮੰਡੀ ਰਾਮ ਵਿਕਦੇ ਆ ਜੋ ਮਰਜ਼ੀ ਲੈ ਲਓ ਦੇਖੋ ਐਸਐਸਪੀ ਸਾਹਿਬ ਬਰਨਾਲਾ ਸੈਸੀ ਮੱਲਾ ਬੀਸੀ ਸਾਹਿਬ ਬੇਨਤੀ ਹੈ ਸਾਡੀ ਹੱਥ ਜੋੜ ਕੇ ਦੇਖੋ ਇਹ ਧੀ ਤੁਹਾਡੇ ਸਾਹਮਣੇ ਬਿਆਨ ਕਰ ਰਹੀ ਆ ਵੀ ਸੈਸੀ ਮੱਲਾ ਇੱਕ ਕਿਹੜਾ 22 ਏਕੜ ਝੁੱਗੀਆਂ ਉੱਥੋਂ ਉੱਥੋਂ ਦੁਆਰਾ ਜੋਂ ਕੋਲੇ ਝੁੱਗੀਆਂ ਉਹ ਪਾਸੇ ਉਹ ਬਿਆੜੀ ਸਕੀਮ ਆ ਟੋਂਬੇ ਵਾਲੀ ਸਕੀਮ ਆ ਉਹਦੇ ਵਿੱਚ ਜਿਹੜੇ ਸ਼ਰਿਆਮ ਕੈਪਸੂਲ ਇਹ ਨਸ਼ੇ ਵਾਲੇ ਚਿੱਤੇ ਦੀਆਂ ਪੁੜੀਆਂ ਸਮੈਕ ਦੀਆਂ ਪੁੜੀਆਂ ਜਿਹੜੀ ਚੀਜ਼ ਮਰਜੀ ਲੈ ਲਓ ਉੱਥੋਂ ਇੱਕ ਤੂੰ ਸਨੇਚਰ ਦੇ ਕੈਪਸੂਲ ਖਾਨੀਂ ਪੁੱਤ ਹੋਰ ਕੀ ਖਾਨੀਂ ਆ ਬਸ ਹੋਰ ਕੁਛ ਨਹੀਂ ਵੀਰੇ ਅੱਡਿਕਾ ਗਟਕਾ ਦਾ ਹੀ ਲਾਉਂਦੀ ਆ ਜੀ ਗਟਕਾ ਗਟਕਾ ਨਾ ਮੈਂ ਖਾਂਦੀ ਕੋਈ ਨਾ ਤੂੰ ਬੰਦ ਹੋ ਜਾਣਾ ਆਪਾਂ ਸਾਰਾ ਕੁਝ ਠੀਕ ਕਰ ਲੈਣਾ ਹੈ ਨਾ ਓਕੇ ਜੀ ਆਪਾਂ ਸਾਰਾ ਕੁਝ ਛੱਡ ਦੇਣਾ ਤੇ ਹੁਣ ਅਸੀਂ ਆਪਣੀ ਇਸਤੀ ਨੂੰ ਹਰਪ੍ਰੀਤ ਕੌਰ ਨੂੰ ਆਪਣੇ ਨਾਲ ਲੈ ਕੇ ਚੱਲੇ ਆ ਪੇਕੇ ਦਾ ਨਾਮ ਇਹਦਾ ਬੀਵੀ ਆ ਸਹੁਰਿਆਂ ਦਾ ਨਾਮ ਇਹਦਾ ਹਰਪ੍ਰੀਤ ਕੌਰ ਆ ਲਮੇ ਸਾਰੀ ਇਨਫੋਰਮੇਸ਼ਨ ਲੈ ਕੇ ਆਏ ਇਨਫੋਰਮੇਸ਼ਨ ਕੱਢੀ ਫਿਰਦੇ ਸਾਰੀ ਵਧੀਆ ਵਧੀਆ ਚਲੋ ਮੈਂ ਅੱਜ ਕਹਿੰਦਾ ਡੈਡੀ ਨੂੰ ਮੈਂ ਠੀਕ ਹੋ ਕੇ ਆਉਂਗੀ ਹਾਂ ਰੋਵੋ ਨਾ ਤੁਸੀਂ ਮੇਰੇ ਮਿਲਣ ਆਏ ਹੋ ਤੁਹਾਨੂੰ ਲੈ ਤਾ ਜਾਵਾਂ ਸਰ ਘਰੇ ਉਤਨਾ ਹਾਂ ਦੇਖੋਣਾ ਤਾਂ ਡੈਡੀ ਦੇ ਪੈਰ ਚੁੱਕੇ ਕਹਿੰਦੇ ਡੈਡੀ ਮੈਂ ਅਸ਼ੀਰਵਾਦ ਦੇ ਦੇ ਮੈਨੂੰ ਕਹਿੰਦੇ ਮੈਂ ਤੁਹਾਡੀ ਨੂੰ ਰੋੜੀ ਬਿਲਕੁਲ ਵੀ ਮੈਂ ਤੁਹਾਡੀ ਠੀਕ ਹਾਂ ਨਾ ਬੰਦੇ ਆਣੋ ਦੇਖੋ ਕੀ ਕਰੇ ਬੰਦਾ ਨਾ ਮਾਨ ਸਿੰਘ ਬਾਈ ਜੀ ਦਾ ਕਿੱਡਾ ਬੋਲਦਾ ਕਿ ਮੈਨੂੰ ਕਰੇ ਮੰਮੀ ਦੀ ਯਾਦ ਆਉਂਦੀ ਆਂ ਕਿ ਵੀ ਜਿਹੜਾ ਆਪਣੀ ਨੂੰ ਨੂੰ ਹਰ ਰੋਜ਼ ਇੰਨਾ ਹਲਾਤਾ ਚ ਦੇਖਦਾ ਦੇਖਦੇ ਹੋਏ ਵੀ ਕੀ ਕਰ ਸਕਦਾ ਚੁੱਪ ਚੁੱਪ ਡੈਡੀ ਇਹ ਆ ਦੂੰਗੀ ਦੋਵੇਂ ਬਈ ਤੁਸੀਂ ਕਿਸੇ ਨੂੰ ਕਿਹਾ ਨਹੀਂ ਹੈਲਪ ਨਹੀਂ ਮੰਗੀ ਕਿਸੇ ਐਮਐਲਏ ਕੋਲੇ ਕਿਸੇ ਕੋਲੇ ਕੋਈ ਅਫਸਰ ਕੋਲੇ ਕਿਸੇ ਅਫਸਰ ਕੋਲੇ ਅਗਰ ਇਹ ਆਪਣੇ ਐਸਾ ਕਿਸਾਨ ਹੁਕੇ ਆਇਆ ਇਹ ਕਹਿੰਦਾ ਹਾਂ ਇਹ ਸਾਡੀ ਗੁਮਜ਼ਦ ਕਰੋ ਉਹ ਕਹਿੰਦਾ ਜੀ ਇਹਦੀ ਲਾਇਕ ਕਰੋ ਅਸੀਂ ਕਿ ਲਈ ਤੇਰੇ ਮੁੰਡੇ ਨੂੰ ਅੰਦਰ ਕਰ ਦਿੰਦੇ ਹਾਂ ਹਮ ਐਸਾ ਸਾਨੂੰ ਕਹਿੰਦੇ ਇਹਦਾ ਲਾਇਕ ਕਰਾਉ ਜਾ ਕੇ ਕੋਈ ਨਹੀਂ ਕੀ ਕਰੀਏ ਹਵਾਲਾਟ ਤੇ ਭੇਜਨੇ 30000 ਰੁਪਏ ਮਹੀਨਾ ਭਰ ਲਊਗਾ ਸਾਨੂੰ ਕਹਿੰਦੇ ਤੁਸੀਂ ਸਾਨੂੰ ਇਹ ਵਿਆਜ ਇਹਨਾਂ ਨੇ ਕਿਹਾ ਦਾ ਸੱਚ ਨਹੀਂ ਇਥੋਂ ਦੇ ਨੇ ਸਾਡੀ ਕੋਈ ਸੁਣਾਈ ਨਹੀਂ ਜਿੱਥੇ ਇਸ ਕਰਕੇ ਮਤਲਬ ਕਿਹੜੇ ਸਾਲ ਚ ਵਿਆਹ ਹੋਇਆ ਸੀ ਤੁਹਾਡੇ ਬੇਟੇ ਦਾ ਵਿਆਹ 7 ਸਾਲ ਹੋ ਗਏ ਪਾ 7 ਸਾਲ ਹੋ ਬੱਚਾ ਹੈ ਕੋਈ ਹਾਂ ਇੱਕ ਪਹਿਲਾਂ ਬੇਟਾ ਉਹਦਾ ਪੂਰਾ ਹੋ ਗਿਆ ਸੀ ਜੀ ਉਦੋਂ ਕੁ ਗੁੜੀ ਹੁਣ 3-3.5 ਸਾਲ ਦੀ ਹੈ ਉਹ ਸਾਡੇ ਕੋਲ ਹੀ ਰਹਿੰਦੀ ਉਹ ਤੁਹਾਡੇ ਕੋਲ ਰਹਿੰਦੀ ਤੇ ਬਾਈ ਜੀ ਇਹ ਪਹਿਲਾਂ ਹੀ ਨਸ਼ੇ ਨਸ਼ੇ ਕਰਦੀ ਸੀ ਨਹੀਂ ਬਾਜੀ ਆਹ ਹੁਣ 10 ਮਹੀਨੇ ਜਦੋਂ ਜੀ ਹੁਣ ਮਤਲਬ ਕਿ ਪਹਿਲਾਂ ਹੀ ਗੋਲੀਆਂ ਕੋਈ ਹੁੰਦਾ ਸੀ ਸਰਵੈਕਰ ਕਹਿੰਦੇ ਇਹਨੂੰ ਹਾਂ ਪਰ ਜੀ ਉਹ ਹੁੰਦਾ ਸੀ ਇਹਨੂੰ ਉਹਦੀਆਂ ਗੋਲੀਆਂ ਗਾਲੀਆਂ ਇਹ ਲੈ ਕੇ ਕਿਹੜੇ ਪਿੰਡੋਂ ਵਹਿ ਕੇ ਲਿਆਈ ਸੀ ਇਹ ਪਟਿਆਲੇ ਤੋਂ ਆ ਪਟਿਆਲਾ ਦੀ ਦਵਾਈ ਚਲਦੀ ਸੀ ਪਹਿਲਾਂ ਪਟਿਆਲਾ ਖਾਸ ਕਿੱਥੇ ਪਿੰਡ ਕਿਹੜਾ ਦਾ ਪਟਿਆਲਾ ਹੀ ਹੈ ਜੀ ਤੇ ਹੁਣ ਇਹਨੂੰ ਘਰ ਛੱਡਿਆ ਨੂੰ ਕਿੰਨਾ ਟਾਈਮ ਹੋ ਗਿਆ 10 ਮਿੰਟ ਹੋ ਗਏ 10 ਮਿੰਟ ਸੜਕਾਂ ਤੇ ਰਹਿੰਦੀ ਹੈ ਆਂਦੀ ਨਹੀਂ ਘਰੇ ਚਲੀ ਜਾਂਦੀ ਹੈ ਤਾਂ ਟੌਟਾ ਮਾਰ ਵੀ ਘਰੇ ਗੇਟ ਭੰਨ ਦਿੰਦੀ ਹੈ ਹਮ ਆਪ ਦਾ ਸਾਰਾ ਸਮਾਜ ਚੁੱਕੇ ਇਹਨੂੰ ਮੈਂਟਲੀ ਅਫਸਰਟ ਨਹੀਂ ਜੀ ਕਮਲੀ ਮੰਨਦੇ ਨਸ਼ੇੜੀ ਮੰਨਦੇ ਹੋ ਨਸ਼ੇੜੀ ਹੈ ਜੀ ਨਸ਼ੇੜੀ ਠੀਕ ਹੈ ਨਸ਼ਾ ਕੀ ਕਰਦੀ ਹੈ ਜੀ ਨਸ਼ਾ ਤਾਂ ਇਹ ਦਾਰੂ ਦੂਰ ਵੀ ਪੀ ਲੈਂਦੀ ਕਰੇ ਅੱਜ ਤੱਕ ਦੇਖੀ ਨਹੀਂ ਹੈ ਜੀ ਨਹੀਂ ਜਦੋਂ ਘਰੇ ਸੀ ਉਦੋਂ ਤਾਂ ਪਤਾ ਲੱਗਦਾ ਉਹ ਤਾਂ ਗੋਲੀਆਂ ਚੱਕ ਕੇ ਸਾਰੀ ਖਾ ਜਾਂਦੀ ਸੀ ਅੱਛਾ ਜਿੰਨੇ ਵੀ ਕੋਈ ਦਵਾਈ ਲੈ ਕੇ ਦਿੰਦੇ ਸੀ ਨਾ ਸਾਰੀ ਫੜਕਾ ਬਾਰ ਕੇ ਫਿਰ ਪੈ ਜਾਂਦੀ ਅੱਠ ਅੱਠ ਰੋਜ਼ ਪੀ ਰਹੀ ਜੀ ਲੰਬਾਂ ਨੂੰ ਇਹਨੂੰ ਬਹੁਤ ਵਾਰੀ ਕਿਹਾ ਵੀ ਆਹ ਦਵਾਈ ਨੂੰ ਘੱਟ ਕਰ ਲੈ ਥੋੜੀ ਹੂੰ ਕਈ ਲੜਦੀ ਸੀ ਲੜਦੀ ਰਹਿ ਕੇ ਸ਼ੁਰੂ ਕਰ ਦਿੰਦੀ ਦਵਾਈ ਲੈ ਜਾਂਦੀ ਹੈਗੀ ਟਾਈਮ ਪਾਸ ਕਰਨ ਵਾਲੀ ਗੱਲ ਸੀ ਕਿ ਸਾਡੀ ਵਿਚਾਰ ਨੂੰ ਜਦੋਂ ਵਿਆਹ ਕੇ ਲੈ ਕੇ ਆਂਦੇ ਉਦੋਂ ਠਈ ਸੀ ਉਦੋਂ ਇਹ ਦੋ ਮਹੀਨੇ ਤਾਂ ਸਹੀ ਚਲੀ ਗਈ ਜਦੋਂ ਤੋਂ ਕਸਰੀ ਆਈ ਲੱਗੀ ਕਰਨ ਮਤਲਬ ਕਿ ਕਈ ਵਾਰੀ ਸਾਡੇ ਗਲਗੁਲ ਵੀ ਪੈਦੀ ਆ ਸਾਨੂੰ ਐਸੀ ਦੀ ਮਾਂ ਨਹੀਂ ਹੈਗੀ ਹੂੰ ਇਹਦਾ ਇਕੱਲਾ ਭਰਾ ਹੀ ਹੈ ਤੇ ਇਹਦਾ ਪਿਓ ਹੈ ਅੱਛਾ ਤੇ ਚਲ ਮਾਂ ਕਰਕੇ ਜੀ ਸਾਨੂੰ ਐਸ ਵੀ ਆਪੇ ਠੀਕ ਹੋ ਜੋੜੀ ਵਾਲੀ ਸੱਚੀ ਗੱਲ ਉਹ ਨਹੀਂ ਕੋਈ ਕੋਈ ਫਰਕ ਨਹੀਂ ਪਿਆ ਜਦੋਂ ਪਾਸੇ ਵਧਣ ਲੱਗਿਆ ਥੋੜਾ ਸਾਨੂੰ ਐ ਲੱਗਣ ਲੱਗਿਆ ਸੀਗਾ ਵੀ ਇਹ ਦਵਾਕੀ ਆਪ ਸੈਟ ਹੁੰਦੀ ਜਰਦੀ ਹੈਗੀ ਕਈ ਵਾਰੀ ਇੰਨੀ ਭੜਕ ਜਾਂਦੀ ਸੀ ਆਪ ਵੀ ਘਰੇ ਬੈਠੀ ਬੈਠੀ ਆ ਹੁਣ ਸਾਲ ਹੋ ਗਏ ਜੀ ਹੁਣ ਤਾਂ ਇੰਨਾ ਹੋ ਗਿਆ ਸੀਗਾ ਜਿਆਦੇ ਘਰੇ ਭਾਂਡੇ ਭੰਨਣ ਲੱਗ ਪਈ ਸੀਗੀ ਢੋਡੇ ਦੇ ਹੱਥ ਚੱਕ ਬਰੀ ਬਰੀ ਮੈਂ ਤਾਂ ਪੈ ਜੀ ਇਤੋਂ ਮੇਰੇ ਸਾਹਮਣੇ ਕੱਪੜੇ ਲਾ ਦੇ ਸਾਰੇ ਹੂੰ ਕਹਿੰਦੇ ਤੂੰ ਮੇਰੇ ਕੀ ਕਰ ਲਿਆ ਇੱਥੇ ਹੁੰਦਿਆਂ ਕੱਲ ਵੀ ਇਤ ਕੱਲ ਦੀ ਗੱਲ ਹੀ ਆਈ ਸੀ ਇੱਥੇ ਵੀ ਗਾਲਾਂ ਗੋਲ ਕੱਢ ਗਿਆ ਕੇ ਮੈਨੂੰ ਕਹਿੰਦੇ ਪੈਸੇ ਦੇ ਮੇਰਾ ਹਿੱਸਾ ਦੇ ਬੰਦੇ ਕਿ ਕੰਨੇ ਮੇਰਾ ਹਿੱਸਾ ਦੇ ਬੰਦੇ ਅੱਛਾ ਅੱਛਾ ਕਹਿੰਦਾ ਅੱਜ ਕੱਢ ਤੈਨੂੰ ਘਰੋਂ ਘਟਿਆਏਗਾ ਤੂੰ ਆਪਣੀ ਮਰਜ਼ੀ ਨਾਲ ਲਈਏ ਕਰੋ ਤੂੰ ਚੱਕ ਸਰਦ ਘਰ ਵਾਲੇ ਤੇ ਵੀ ਹੱਥ ਚੱਕਦੀ ਐ ਸਰ ਉਹਨੂੰ ਤਾਂ ਬਹੁਤ ਗੁੱਸੇ ਜੀ ਕਈ ਵਾਰੀ ਕੁੱਟ ਰਿਹਾ ਹੁੰਦਾ ਵੀਰੇ ਉਹਦਾ ਇੰਨਾ ਨਰਮ ਗੱਊ ਹੈ ਜੇ ਕਿਸਮ ਦਾ ਆ ਹੁਣ ਤੜਕੇ 100 ਰੁਪਏ ਖੋਲਿਆ ਇੱ ਮੈਨੂੰ ਛੱਡਣ ਉਹ ਬਈ ਉਹ ਹਾਂ ਐਸੇ ਬਾਹਰ ਹੀ ਖਲਾਰ ਕੇ ਉਹ ਅਜੇ ਮੈਨੂੰ ਤਾਂ ਪੈਸੇ ਲੈ ਕੇ ਜਾ ਉਹਦੇ ਗੱਡੀ ਤੇ ਮੁੰਡਾ ਲੱਗਿਆ ਪਰ ਸੀ ਹੂੰ ਕੋਈ ਕੱਢ ਲੈ ਸੌਖੀ ਬਲਕਿ ਡਰਾਈਵਰ ਵੀ ਦੋ ਜਰ ਖੜੇ ਜੂ ਕਹਿੰਦੇ ਭਾਈ ਨੂੰ ਜੇ ਕੋਈ ਹੱਲ ਕਰਵਾ ਜੀ ਹੱਲ ਜੀ ਦਾ ਦਾਖਲ ਕਰਾ ਸੋਦੇ ਜੀ ਟੱਕਰਾਂਏ ਤੋਂ ਹੁਣ ਜੀ ਮੈਂ ਕਾਨੂੰਨ ਦਾਖਲ ਕਰਾ ਗਏ ਇਹਨੂੰ ਨਹੀਂ ਨਹੀਂ ਦੇਖੋ ਮੇਰਾ ਪੈਣਾ ਤੁਹਾਨੂੰ ਘਰ ਆਣਾ ਇਹਦੇ ਹਾਂ ਜੀ ਕੀ ਨਾਂ ਤੇਰਾ ਕੋਲੋਂ ਆਏ ਕਰੋ ਕਹਿ ਕਹਿ ਕੇ ਆਉਂਦੇ ਆਂ ਕਿੱਥੇ ਵਾਲੀ ਜਾਹੀ ਦੀ ਆ ਬਾਹਰ ਸੱਤ ਦੇ ਦੇਖ ਕੇ ਕੋਈ ਮਨ ਕੋਈ ਸਮਝੀ ਗਿਆ ਮੁੰਡਾ ਹਾਲ ਕਰੀ ਫਿਰਦਰ ਤੋਂ ਉਹ ਵੀ ਹੋ ਗਿਆ ਤੂੰ ਦਸ਼ਾ ਕਰਦਾ ਸੀ ਕੋਈ ਪਹਿਲਾਂ ਕਰਦਾ ਸੀ ਕੋਈ ਸ਼ਰਾਬ ਪੀਂਦਾ ਹੋਣਾ ਨਹੀਂ ਦੇਖੋ ਲੀਵਰ ਚ ਨੌਕਸ ਪਿਆਦਰੇ ਲੀਵਰ ਚ ਲੀਵਰ ਚ ਨੌਕਸ ਪੈਂਦਾ ਕਿਸੇ ਨਸ਼ੇ ਨਾਲ ਹੀ ਨਹੀਂ ਮਰਨ ਦੀ ਅਵਸਥਾ ਰੁਕੀ ਉਹ ਚੁਰਿ ਦੀ ਕਰਤ ਗਈ ਇਹਦੇ ਦਾ ਮੋੜ ਕੀ ਨਹੀਂ ਸੀ ਕਿਸੇ ਵੀ ਜੇ ਮੋਹਤ ਨਾਲ ਲੀਵਰ ਚ ਪ੍ਰੋਬਲਮ ਆਤਰੇ ਉਹਨਾਂ ਨੂੰ ਭੁੱਖ ਲੱਗੇਗੀ ਭੁੱਖ ਵੀ ਨਹੀਂ ਲੱਗਦੀ ਉਹ ਕਦੇ ਸਵੇਰੇ ਖਾਂਦੇ ਵੀ ਰੋਟੀ ਬਿਲਕੁਲ ਵੀ ਦੁਪਹਿਰੇ ਖਾਂਦੇ ਨੇ ਰਾਤ ਨੂੰ ਵੀ ਨਹੀਂ ਖਾਂਦੇ ਇਹ ਲੀਵਰ ਚ ਪ੍ਰੋਬਲਮ ਹੈ ਭੈਣੇ ਦੀ ਹਾਂ ਜਦੋਂ ਜਿਵੇਂ ਆ ਗਿਆ ਰੋਟੀ ਖਾਦੀ ਗੁਨਾਹ ਚੱਲੇਗਾ ਸਾਡੇ ਤੇਰਾ ਇਲਾਜ ਕਰਾਵਾਂਗੇ ਨਹੀਂ ਅੱਜ ਤਾਂ ਨਹੀਂ ਨਹੀਂ ਤੇਰਾ ਇਲਾਜ ਕਰਾਵਾਂਗੇ ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ ਵੀਰੇ ਤੇਰੇ ਇਲਾਜ ਦੇ ਵਾਸਤੇ ਬਹੁਤ ਲੋੜ ਆ ਤੈਨੂੰ ਇਸ ਟਾਈਮ ਜੇ ਤੂੰ ਲੇਟ ਕਰੇਂਗਾ ਜਮਾ ਹੀ ਖਤਮ ਹੋ ਜਾਏਗਾ ਉੱਥੇ ਸਾਡੇ ਕੋਲੇ ਇਦਾਂ ਦੇ ਬੰਦੇ ਬਹੁਤ ਠੀਕ ਹੋਇਆ ਮੈਨੂੰ ਬੇਨਤੀ ਹੈ ਜੀ ਮੇਰੀ ਪਰ ਤੈਨੂੰ ਰਹਿਣਾ ਪਊ ਉੱਥੇ ਰਹਿਦਾ ਮੈਂ ਜਾਊਂਗਾ ਨਹੀਂ ਮਾਂ ਨਹੀਂ ਗੰਨੀ ਰਹਿਦਾ ਮੈਂ ਦੋ ਚਾਰ ਦਿਨ ਉੱਥੇ ਜਾਊਂਗਾ ਹਾਂ ਹੁਣ ਡੈਡੀ ਰੋਕੇ ਨੇ ਸਾਰਾ ਕੁਝ ਠੀਕ ਹੋ ਜਾਣਾ ਕੋਈ ਗੱਲ ਮੇਰਾ ਚੰਗਾ ਟਾਈਮ ਹੈ ਨਹੀਂ ਬਸ ਟੱਗਾ ਟਾਈਮ ਆ ਗਿਆ ਭਣੇ ਹੁਣ ਤੇਰੇ ਤੋਂ ਤੂੰ ਆਏ ਪਰ ਮੈਂ ਤੈਨੂੰ ਸੁਣ ਲਈ ਰੱਬ ਦੇ ਘਰ ਚੱਲੀ ਆਏ ਹੁਣ ਤੁਹਾਡੇ ਚੰਦੀ ਪਰਮਾਤਮਾ ਨੇ ਸੁਣ ਲਈ ਵੀ ਕਿ ਜਿੱਥੇ ਰਹੋਗੀ ਤਾਂ ਨਹੀਂ ਰਹੋਗੀ ਰਹੋਗੇ ਬਹੁਤ ਲੋਕ ਆਵਣਗੇ ਇੱਥੇ ਨਹੀਂ ਜਾਂਦੀ ਚੁੱਪ ਕਰ ਕਿਤੇ ਨੂੰ ਮਿਲਣ ਆਇਆ ਕਰੀ ਪਣਾ ਸ਼ੋਲ ਲੱਗਾ ਕਿਤੇ ਨਹੀਂ ਜਾਂਦੀ ਮੈਨੂੰ ਮੈਂ ਤੁਹਾਨੂੰ ਵੀ ਦਿਨ ਲੈ ਕੇ ਰਜਿੰਦਰਾ ਸੇ ਬੈਠ ਕੇ ਮੈਨੂੰ ਉੱਥੇ ਛੱਡ ਕੇ ਭੱਜਿਆ ਆਪ ਬਹੁਤ ਸਿੰਦਰਾ ਰਨ ਬਚ ਲੋ ਲਾਲਾ ਚੁੱਪ ਕਰ ਜਾ ਉਹ ਮੈਂ ਜਾ ਰਹੀ ਦੂਰ ਵੀ ਜਾ ਰਹੀ ਜਿਹੜੇ ਤੂੰ ਰੋਣ ਲੱਗ ਗਈ ਏ ਇਹ ਤਾਂ ਇੱਥੇ ਹੀ ਲੋ ਦਿਹਾੜੇ ਚੀ ਹੈ

ਆਲੇ ਪਾਸੇ ਬੇਬੇ ਆ ਕੇ ਰਹਿਣ ਲੱਗ ਪੜੀ ਲਿਖੀ ਭੈਣ ਆ ਅੰਗਰੇਜ਼ੀ ਜੀ ਗੱਲਾਂ ਕਰਦੀ ਆ ਇੰਟੈਲੀਜੈਂਟ ਆ ਸਿਆਣੀ ਆ ਸਮਝਦਾਰ ਆ ਪਰ ਫੁੱਟਪਾਥ ਤੇ ਰਹਿਣਾ ਛੱਡ ਕੇ ਰਹਿਣਾ ਜਿਵੇਂ ਜੌਮ ਫਲੋਅ ਜਿਹਾ ਨੀਦਾ ਆ ਆਪਾਂ ਸੋਚ ਸਕਦੇ ਆ ਕਿ ਕਿੰთა ਦੇ ਲਾਭਾਂ ਲਸਾਉਣਾ